ਅੱਜ ਹੀ ਖੜ੍ਹਿਆ ਪਿੰਡ ਅੜੈਚਾਂ, ਅ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਵਿਖੇ। ਪਿਛਲੇ ਕਈ ਮਹੀਨਿਆਂ ਤੋਂ ਇੱਥੇ ਪਿੰਡ ਸੁਰਖੀਆਂ ਦੇ ਵਿੱਚ ਹੈ। ਪਿੰਡ ਦੇ ਵਿੱਚ ਜੋ ਟੋਭਾ ਹੈ, ਟੋਭੇ ਦਾ ਜੋ ਪਾਣੀ ਹੈ ਉਹ ਪਿੰਡ ਦੇ ਜੋ ਮੰਦਿਰ ਦੇ ਵਿੱਚ, ਜੋ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਉਹਨਾਂ ਦੇ ਵਿੱਚ ਆ ਵੜਿਆ। ਲੋਕਾਂ ਦੇ ਘਰਾਂ ਵਿੱਚ ਪਾਣੀ ਆ ਵੜਿਆ ਟੋਭੇ ਦਾ, ਜਿਸ ਨੂੰ ਲੈ ਕੇ ਪਿੰਡ ਦੇ ਲੋਕਾਂ ਦੇ ਵਿੱਚ ਕਾਫੀ ਰੋਸ ਹੈ। ਤੇ ਕਾਰਨ ਕੀ ਹੈ, ਕਦੋਂ ਇਹ ਸਮੱਸਿਆ ਸ਼ੁਰੂ ਹੋਈ ਤੇ ਇਹ ਸਮੱਸਿਆ ਦਾ ਕੀ ਹੱਲ ਹੈ, ਆਓ ਪਿੰਡ ਵਾਸੀਆਂ ਨਾਲ ਕਰਦੇ ਹਾਂ ਗੱਲਬਾਤ।
ਬਹੁਤ ਜ਼ਿਆਦਾ ਦਿੱਕਤ ਆ, ਅੱਜ ਦੀ ਨਹੀਂ ਹੈਗੀ, ਦੋ ਸਾਲ ਦੀ ਆ, ਦੋ ਸਾਲ ਦੀ ਆ। ਕੋਈ ਨਹੀਂ ਸਾਡੀ ਸੁਣਵਾਈ ਕਰਦਾ। ਸਾਰਿਆਂ ਕੋਲ ਅਸੀਂ ਜਾ ਚੁੱਕੇ ਆ, ਕੋਈ ਸਾਡੀ ਸੁਣਵਾਈ ਹੈ ਨਹੀਂ ਕਿ ਕਿਸੇ ਪਾਸੇ ਨਹੀਂ ਹੈਗੀ।
ਜਿਨ੍ਹਾਂ ਦਾ ਘਰ ਹੈਗਾ, ਜਿੱਥੋਂ ਅਸੀਂ ਕੋਠੇ ਟੱਪ ਕੇ ਲੰਘਦੇ ਆ,
ਅਸੀਂ ਸਾਡੇ ਨੂੰ ਸਾਨੂੰ ਪੁੱਛ ਕੇ ਦੇਖੋ, ਅਸੀਂ ਕੋਠੇ ਟੱਪ ਟੱਪ ਕੇ ਅਸੀਂ ਜਾਂਦੇ, ਹਰ ਚੀਜ਼ ਨੂੰ ਅਸੀਂ ਬਹੁਤ ਔਖੇ ਹੋਏ ਪਏ। ਕੋਈ ਨਹੀਂ ਸਾਡਾ ਸੁਣਦਾ, ਨਾ ਕੋਈ ਪਿੰਡ ਦਾ ਨਾ ਕੋਈ ਹੋਰ ਬਾਹਰ। ਅਸੀਂ ਸਾਰਿਆਂ ਕੋਲ ਜਾ ਜਾ ਕੇ ਥੱਕ ਗਏ, ਸਾਡੇ ਕੋਈ ਸੁਣਵਾਈ ਨਹੀਂ ਹੈਗੀ। ਮੇਰੇ ਪੰਦਰਾਂ ਦਿਨ ਦੀ ਦੋਹਤੀ ਆ, ਮੈਂ ਦੇਖੀ ਤੱਕ ਨਹੀਂ ਹਜੇ ਤੱਕ ਵੀ ਕਿਹੋ ਜਿਹੀ ਆ। ਉਹ ਕਿਤੇ ਪਈ ਆ, ਦੋਹਤੀ ਕਿਤੇ ਪਈ ਆ ਹਸਪਤਾਲ 'ਚ। ਅੱਜ ਪਿੰਡ ਵਾਲੇ ਵੀ ਨਹੀਂ ਕੋਈ ਦੇਖਦੇ, ਨਾ ਸਰਪੰਚ ਪੰਚ ਵੀ। ਚੱਲ ਉਹਨਾਂ ਨੇ ਸਾਡਾ ਸਾਥ ਦਿੱਤਾ, ਪਾਣੀ ਕਢਾਉਣ ਨੂੰ ਦਿੱਤਾ, ਅੱਗੇ ਆਏ ਨਹੀਂ, ਪਹਿਲਾਂ ਕੋਈ ਨਹੀਂ ਸੀਗਾ। ਅਸੀਂ ਤਿੰਨ ਚਾਰ ਮਹੀਨੇ ਹੋ ਗਏ ਇਕੱਠ ਕੀਤਾ ਸੀ, ਇਹਨਾਂ ਨੇ ਜਦੇ ਸਾਡੀ ਕਿਸੇ ਨੇ ਨਹੀਂ ਸੁਣੀ, ਅਸੀਂ ਹਾਰ ਕੇ ਅੱਕ ਗਏ। ਹੁਣ ਅਸੀਂ ਇਕੱਠ ਕੀਤਾ, ਹੁਣ ਸਾਡੇ ਨਾਲ ਤੁਰ ਰਹੇ ਨੇ, ਪਰ ਸਾਡੇ ਗਾਹਾਂ ਵਾਲੇ ਨਹੀਂ ਤੁਰਦੇ, ਉਹ ਸਾਨੂੰ ਪਾਣੀ ਕੱਢਣ ਨਹੀਂ ਦੇ ਰਹੇ, ਸਾਨੂੰ ਦੋਰਾਹੇ ਵਾਲੇ ਪਾਣੀ ਨਹੀਂ ਕੱਢਣ ਦੇ ਰਹੇ।
ਦੋਰਾਹੇ ਦੇ ਸਾਨੂੰ ਪਾਣੀ ਕੱਢਣ ਨਹੀਂ ਦਿੰਦੇ ਹੈਗੇ, ਦੋਰਾਹੇ ਦੇ ਸਾਨੂੰ ਪਾਣੀ ਕੱਢਣ ਨਹੀਂ ਦਿੰਦੇ ਹੈਗੇ। ਸਾਡੇ ਪਿੰਡ ਦੇ ਜਵਾਕਾਂ ਨੇ ਉਹਨਾਂ ਨੂੰ ਆਏ ਵੀ ਇਹ ਲੜਨ, ਸਾਡੇ ਜਵਾਕ ਜਾਂਦੇ ਨੇ, ਮੋਟਰ ਚਲਾਉਂਦੇ ਨੇ, ਉਹ ਬੰਦ ਕਰਨ ਆ ਜਾਂਦੇ ਨੇ। ਦੇਖੋ ਜੀ, ਇੱਕ ਇੱਕ ਦਿਨ ਅਸੀਂ ਅਸੀਂ ਆਪਦਾ ਇੱਥੋਂ ਜਵਾਕ ਗਏ, ਇੱਥੋਂ ਸਾਰਾ ਪਿੰਡ ਇਕੱਠਾ ਹੋ ਕੇ ਗਿਆ, ਹੌਦੀਆਂ ਖੋਲੀਆਂ, ਉੱਦਣ ਹੀ ਆ ਕੇ ਉਹ ਬੰਦ ਕਰ ਗਏ। ਫਿਰ ਸਾਡੇ ਬੱਚੇ ਗਏ, ਬੱਚਿਆਂ ਨੇ ਫਿਰ ਉੱਥੇ ਉਹ ਕਰਿਆ। ਪਰ ਸਾਨੂੰ ਚਾਰ ਮਹੀਨੇ ਹੋ ਗਏ ਕੋਠੇ ਉੱਪਰ ਲੰਘੇ। ਧੰਨ ਜਿਗਰਾ ਉਹਨਾਂ ਦਾ ਜਿਹੜੇ ਸਾਨੂੰ ਰੋਕਦੇ ਨਹੀਂ ਗੇ। ਨਹੀਂ ਅਗਲੇ ਦੇ ਘਰ ਦੀ ਅਸੀਂ ਸੜਕ ਬਣਾਈ ਪਈ ਹੈਗੀ, ਪਰ ਕਿੰਨਾ ਔਖਾ ਅਗਲੇ ਨੂੰ।
ਸੜਕ ਬਣਾਈ ਪਈ ਆ ਅਗਲਾ ਸਾਡੇ
ਦੇਖੋ ਜੀ, ਅਸੀਂ ਕਿੰਨੀ ਕੁ ਮਜਬੂਰੀ 'ਚ ਅਸੀਂ ਕੱਟ ਰਹੇ ਹਾਂ, ਪਰ ਸਾਡੇ ਨਗਰ ਨੇ ਸਾਡਾ ਸਾਥ ਦਿੱਤਾ। ਇੱਕ ਹਾਕ ਮਾਰੇ ਤੇ ਦੇਖੋ ਹੁਣ ਤੁਹਾਡੇ ਸਾਹਮਣੇ ਇੱਕ ਹਾਕ ਮਾਰੇ ਤੇ ਸਭ ਇਕੱਠਾ ਹੁੰਦਾ।
ਇਸ ਅਸੀਂ ਨਗਰ ਨੂੰ ਕਹਿੰਦੇ।
ਪਰ ਅਸੀਂ ਹੁਣ ਬੈਠਣਾ ਨੀਗਾ, ਅਸੀਂ ਪਾਣੀ ਦਾ ਹੱਲ ਕਰਕੇ ਰਹਿਣਾ।
ਹੂੰ ਹੂੰ
ਦੇਖੋ ਜੀ, ਅਸੀਂ ਗਿਆਸਪੁਰੀਆ ਦੀ ਫੋਨ ਕਰ ਲਿਆ, ਉਹਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈਗੀ।
ਹੂੰ ਅੱਛਾ, ਉਹਨਾਂ ਦਾ ਕੀ ਕਹਿਣਾ ਜੀ?
ਉਹਨੂੰ ਕਹਿੰਦੇ ਨੇ, ਸੁਣਨ ਚ ਆਇਆ ਵੀ ਆ, ਕਹਿੰਦੇ ਨੇ ਸਾਨੂੰ ਤਿੰਨ ਵਿੱਘੇ ਜ਼ਮੀਨ ਦੇ ਦਿਓ, ਤੁਹਾਡਾ ਹੱਲ ਕਰ ਦਾਂਗੇ। ਜੇ ਤਿੰਨ ਵਿੱਘੇ ਉਹਨੂੰ ਹੀ ਦੇਣੀ ਆ, ਸਾਡੇ ਪਿੰਡ ਦੇ ਆਪ ਨਹੀਂ ਕਰ ਲੈਣਗੇ ਉਹਦਾ ਹੱਲ?
ਅੱਛਾ ਜੀ, ਬਿਲਕੁਲ।
ਠੀਕ ਹੈ ਜੀ, ਉਹਨਾਂ ਨੂੰ ਪਹਿਲਾਂ ਸਾਡੀ ਪਿੰਡ ਦੀ ਕਿੰਨੀ ਜਾਇਦਾਦ ਦੀ ਸਾਰੀ ਉਹਨਾਂ ਨੇ ਦੱਬ ਲਈਆਂ, ਅਸੀਂ ਕਿੱਧਰ ਨੂੰ ਜਾਈਏ?
ਹੂੰ ਹੂੰ ਹੂੰ
ਹੁਣ ਸਾਡੇ ਪਿੰਡ 'ਚ ਟਰੀਟਮੈਂਟ ਲੱਗਿਆ ਹੋਇਆ ਪਲਾਂਟ, ਸਾਡੇ ਪਿੰਡ ਦੇ ਵਿੱਚ ਹੀ ਆ।
ਬਿਲਕੁਲ।
ਅਸੀਂ ਕਿਉਂ ਅਸੀਂ ਉੱਥੇ ਪਾਣੀ ਨਹੀਂ ਕੱਢ ਸਕਦੇ ਹੈਗੇ?
ਹੂੰ ਹੂੰ
ਜੇ ਉੱਥੇ ਪਾਣੀ ਨਹੀਂ ਸੀ ਕੱਢ ਸਕਦੇ, ਉੱਥੇ ਪਾਈਪਲਾਈਨ ਕਿਉਂ ਪਈ?
ਕਿਉਂ ਪਈ? ਹੂੰ
ਠੀਕ ਹੈ ਜੀ, ਪਾਈਪਲਾਈਨ ਪਈ ਨੂੰ ਛੇ ਸੱਤ ਸਾਲ ਹੋ ਗਏ। ਸਾਡੇ ਉੱਥੇ ਅਡਵਾਲ ਸਾਹਿਬ ਨੇ ਉਦਘਾਟਨ ਕੀਤਾ ਕੀਤਾ ਸੀ, ਉੱਥੇ ਉਹ ਲੱਗਿਆ ਹੋਇਆ ਬੋਰਡ ਜਿਹੜਾ, ਹਾਂ ਲੱਗਿਆ ਹੋਇਆ, ਤੇ ਜੇ ਉਹ ਕਹਿੰਦੇ ਪਾਈਪਲਾਈਨ ਪਈ ਆ, ਉਹ ਕਿਸੇ ਕਾਰਨ ਪਈ ਆ, ਸਾਡੇ ਨਾਲ ਆ ਕੇ ਬਹਿ ਕੇ ਗੱਲ ਕਰਨ ਨਾ, ਪਾਈਪਲਾਈਨ ਕਿਉਂ ਪਵਾਈ ਸੀ ਉੱਥੇ ਜੇ ਅਸੀਂ ਪਾਣੀ ਨਹੀਂ ਕੱਢ ਸਕਦੇ ਉੱਥੇ?
ਹਾਂਜੀ, ਲੱਗ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਨਹੀਂ, ਜੇ ਜਿਸ ਤਰ੍ਹਾਂ ਕਿ ਹੁਣ ਐਸਡੀਐਮ ਪਾਇਲ ਵੱਲੋਂ ਪਾਣੀ ਬੰਦ ਕਰਵਾ ਦਿੱਤਾ ਗਿਆ ਸੀਗਾ, ਤੇ ਲੱਗਦਾ ਵੀ ਤੁਹਾਡੇ ਨਾਲ ਬੇਇਨਸਾਫੀ ਹੋ ਰਹੀ?
ਨਹੀਂ, ਐਸ ਐਸਡੀਐਮ ਨੂੰ ਸਾਡਾ ਨਗਰ ਦਿਖਦਾ ਨਹੀਂਗਾ।
ਹਾਂ
ਐਸਡੀਐਮ ਬਣਾਈ ਕਾਹਦੇ ਵਾਸਤੇ? ਉਹ ਤਾਂ ਬਣਾਈ ਆ ਵੀ ਨਗਰ ਦਾ ਸੁਧਾਰ ਕਰਨ ਨੂੰ।
ਹਾਂ
ਤੁਸੀਂ ਚੱਲੋ ਸਾਡੇ ਘਰਾਂ ਵੀ ਦੇਖੋ, ਤੁਸੀਂ ਜਾ ਕੇ ਦੇਖੋ ਕੀ ਬੁਰਾ ਹਾਲ ਹੈਗਾ।
ਸਾਡੇ ਘਰਾਂ ਚ ਜਾ ਕੇ ਦੇਖੋ ਤਾਂ ਸਹੀ, ਅਸੀਂ ਕਿਵੇਂ ਡੁੱਬਦੇ ਆ, ਕਿੰਨੀ ਕਿਵੇਂ ਅਸੀਂ ਰਹਿ ਰਹੇ ਆ।
ਹਾਂ
ਸਾਨੂੰ ਸਾਨੂੰ ਚਾਰ ਮਹੀਨੇ ਹੋ ਗਏ ਅਸੀਂ ਆਪਣੇ ਦਰ ਵਿੱਚ ਦੀ ਨਹੀਂ ਨਿਕਲੇ।
ਹੁਣ ਫੇਰ ਪਾਣੀ ਬੰਦ ਕਰਨ ਆ ਰਹੇ ਨੇ।
ਕਿਉਂ, ਕੀ ਗੱਲ?
ਜੋ ਹਰ ਵਾਰੀ ਅਸੀਂ ਪਾਣੀ ਪਲ
ਕੌਣ
ਨਹੀਂ, ਜਿਹੜਾ ਪਿੰਡ
ਚਲਾ ਕੇ ਆਉਂਦੇ ਹਾਂ ਮੋਟਰ, ਜਦੇ ਬੰਦ ਕਰ ਜਾਂਦੇ।
ਕੌਣ ਕੌਣ ਆ ਰਿਹਾ ਵੀ ਕੌਣ ਆ ਰਿਹਾ ਪਾਣੀ ਬੰਦ ਕਰਨ ਲਈ ਹੁਣ?
ਸਾਨੂੰ ਫੋਨ ਆ ਰਹੇ ਨੇ ਵੀ ਪਾਣੀ ਬੰਦ ਕਰੋ।
ਸਾਨੂੰ ਫੋਨ ਆ ਰਹੇ ਨੇ।
ਅੱਛਾ, ਜਿਹੜਾ ਅੱਜ ਸ਼ੁਰੂ ਕਰਾ ਕੇ ਗਏ ਨੇ।
ਅੱਜ ਸ਼ੁਰੂ ਕਰਿਆ, ਹੁਣ ਤੁਸੀਂ ਦੇਖਿਓ, ਕਵਰੇਜ ਕਰਿਓ, ਚਾਰ ਵਜੇ ਦਾ ਟਾਈਮ ਆ।
ਹੂੰ। ਅੱਛਾ ਵੀ ਕੌਣ, ਅੱਛਾ ਤੁਹਾਨੂੰ ਫੋਨ ਆਇਆ ਵੀ?
ਸਾਨੂੰ ਕਿਹਾ ਉਹਨਾਂ ਨਾ ਦੇਖੋ ਫੋਨ ਆਇਆ।
ਹਾਂ, ਅੱਛਾ।
ਹੂੰ ਹਾਂ।
ਨਰਕ ਭਰੀ ਜ਼ਿੰਦਗੀ ਜਿਉਣ ਤੇ ਮਜਬੂਰ ਕੀਤਾ ਹੋਇਆ। ਉਹੀ ਇੱਕ ਬੰਦਾ ਜਿਹਨੇ ਸਾਡਾ ਇੱਥੇ ਰੋਕਿਆ ਹੋਇਆ ਪਾਣੀ। ਸਾਡੀ ਸੀਵਰੇਜ ਪਈ ਹੋਈ ਆ, ਅਸੀਂ ਸੀਵਰੇਜ 'ਚ ਪਾਣੀ ਕੱਢਦੇ ਆ, ਉਹਦੇ ਕਿਹੜਾ ਘਰੇ ਪੈਂਦਾ ਜਾ ਕੇ? ਉਹਦੇ ਘਰੇ ਜਾਂਦਾ ਉਹ ਪਾਣੀ।
ਹੂੰ ਹੂੰ
ਸਰਕਾਰੀ ਜਗ੍ਹਾ ਹੈਗੀ, ਜਿਹੋ ਜਿਹਾ ਉਹ ਉੱਥੇ ਆ ਕੇ ਸਾਡੇ ਅਸੀਂ ਘਰੇ ਰੱਖ ਲਈਏ। ਸਾਡੇ ਸੀਵਰੇਜ ਪਵਾਇਆ ਕਿਉਂ? ਜਿਨ੍ਹਾਂ ਨੇ ਪਵਾਇਆ ਬਾਕੀ ਉਹਨਾਂ ਨੂੰ ਪਤਾ ਹੋਊਗਾ ਸੀਵਰੇਜ ਪਿਆ ਕਿਉਂ ਸੀਗਾ।
ਬਿਲਕੁਲ।
ਸੀਵਰ ਪਿਆ ਤਾਂ ਹੀ ਗੱਲ ਦੇ ਪਿੱਛੇ ਸੀਗਾ ਵੀ ਪਿੰਡ ਦਾ ਮੀਂਹ ਕਣੀ ਦਾ ਪਾਣੀ ਕਮ ਸੇ ਕਮ ਜਾਂ ਵੱਧ ਗਿਆ ਪੈ ਜਾਊਗਾ, ਉਹ ਵੀ ਨਹੀਂ ਪਹੁੰਚ ਆਉਂਦੇ ਤਾਂ ਉਹ ਵੀ ਨਹੀਂ ਪਾਉਂਦੇ। ਉਹ ਤਾਂ ਸ- ਅਸੀਂ ਤਾਂ ਡੁੱਬਦੇ ਹਾਂ, ਸਾਲ ਡੇਢ ਸਾਲ ਹੋ ਗਿਆ ਸਾਨੂੰ ਇਹ ਡੁੱਬੇ ਡੁੱਬੇ ਬੈਠਿਆਂ ਨੂੰ।
ਪਾਣੀ ਤਾਂ ਉਹ ਅਸੀਂ ਕਹਿ ਰਹੇ ਹਾਂ ਜਿਹੜਾ ਉੱਪਰ ਆ ਸਾਡੇ, ਜਿਹੜਾ ਸਾਡੇ ਗੇਟਾਂ ਦੇ ਵਿੱਚ, ਅਸੀਂ ਤਾਂ ਉਹ ਕਹਿ ਰਹੇ ਹਾਂ ਵੀ ਉਹੀ ਪਾਣੀ ਸਾਡਾ ਪਵਾ ਲਓ।
ਤੁਸੀਂ ਸਾਡੇ ਮੰਦਿਰ ਦਾ ਹਾਲ ਦੇਖੋ।
ਠੀਕ ਆ ਨਾ? ਤੁਸੀਂ ਮੰਦਿਰ ਦਾ ਹਾਲ, ਗੁਰਦੁਆਰਿਆਂ ਦਾ ਹਾਲ ਤਾਂ ਦੇਖੋ, ਇੱਥੇ ਕੋਈ ਜੀਵਤ ਆ? ਇੱਕ ਇੱਕ ਬੈਠੇ ਆਪਦੇ ਘਰ ਛੱਡ ਨਹੀਂ ਸਕਦੇ। ਇਹਨੂੰ ਤਾਂ ਜੀ ਹੋ ਗਏ ਦੋ ਸਾਲ ਵਾਂਗੂ ਇਹ ਸਮੱਸਿਆ ਚੱਲ ਰਹੀ ਨੂੰ। ਅਸੀਂ ਸਾਰੇ ਕਿਤੇ ਜਾ ਕੇ ਦੇਖ ਲਿਆ, ਸਭ ਕੁਝ ਕਰ ਲਿਆ, ਅਸੀਂ ਥਾਣਿਆਂ ਤੱਕ ਵੀ ਪਹੁੰਚ ਗਏ, ਅਸੀਂ ਸਭ ਕੁਝ ਕਰ ਚੁੱਕੇ ਹਾਂ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ ਹੈਗੀ। ਸਾਡਾ ਮੰਦਿਰ ਦੇਖ ਲਓ ਤੁਸੀਂ, ਸਾਉਣ ਮਹੀਨੇ ਲੋਕ ਪੂਜਦੇ ਨੇ, ਅਸੀਂ ਇੱਕ ਉੱਥੇ ਜੋਤ ਨਹੀਂ ਜਗਾ ਸਕੇ ਮੰਦਿਰ ਦੇ ਵਿੱਚ, ਅਸੀਂ ਵੜ ਨਹੀਂ ਸਕੇ।
ਹਾਂਜੀ।
ਸਾਡੇ ਘਰ ਗੇਟਾਂ ਦੇ ਮੂਹਰੇ ਨੇ ਗੁਰੂ ਘਰ ਦੇ, ਅਸੀਂ ਗੁਰੂ ਘਰ ਨਹੀਂ ਆ ਸਕਦੇ। ਇੱਥੇ ਗੋਡੇ ਗੋਡੇ ਇੰਨਾ ਇੰਨਾ ਪਾਣੀ, ਚਾਰ ਚਾਰ ਫੁੱਟ, ਤਿੰਨ ਤਿੰਨ ਫੁੱਟ ਪਾਣੀ ਚੜ੍ਹ ਜਾਂਦਾ ਸਾਡਾ ਟੋਭੇ ਦਾ। ਇੰਨੀ ਗੰਦਗੀ ਫੈਲੀ ਹੋਈ ਆ, ਵਿਹੜਿਆਂ 'ਚ ਅਸੀਂ ਨਹੀਂ ਬਹਿ ਸਕਦੇ, ਮੱਛਰ ਇੰਨੇ ਨੇ, ਅਸੀਂ ਆਪਦੇ ਬੱਚਿਆਂ ਨੂੰ ਬਾਹਰ ਨਹੀਂ ਕੱਢ ਸਕਦੇ, ਇੰਨਾ ਬੁਰਾ ਹਾਲ ਆ। ਦੂਜੀ ਸਾਈਡ ਸਾਡੇ ਜਾ ਕੇ ਪਿੰਡ 'ਚ ਤੁਸੀਂ ਪਤਾ ਕਰ ਲਓ, ਉੱਥੇ ਇੰਨਾ ਬੁਰਾ ਹਾਲ ਆ, ਉਹਨਾਂ ਨੂੰ ਅੱਠ ਅੱਠ ਮਹੀਨੇ ਹੋ ਗਏ ਆਪਦੇ ਗੇਟ ਲੰਘਿਆਂ ਨੂੰ, ਲੋਕਾਂ ਦੇ ਕੋਠੇ ਟੱਪ ਟੱਪ ਕੇ ਉਹ ਆਪਦਾ ਗੁਜ਼ਾਰਾ ਕਰ ਰਹੇ ਨੇ।
ਹਾਂਜੀ।
ਅਸੀਂ ਬਹੁਤ ਕੁਝ ਸੋਚ ਲਿਆ, ਵੋਟਾਂ ਅਸੀਂ ਪਾਈਆਂ ਨੇ ਨਾ, ਅਸੀਂ ਵੋਟਾਂ ਨਹੀਂ ਰੱਖੀਆਂ ਹੈਗੀਆਂ। ਕਾਹਦੇ ਲਈ ਆਪਾਂ ਵੋਟਾਂ ਪਾਉਣੇ ਆ? ਆਪਾਂ ਕਿਸੇ ਇਨਸਾਨ ਨੂੰ ਚੁਣਦੇ ਆ, ਆਪਾਂ ਆਪਦੇ ਪਿੰਡ ਦੀ ਭਲਾਈ ਲਈ ਚੁਣਦੇ ਆ।
ਇਹ ਕਾਰਨ ਇਹੀ ਹੈ ਜੀ, ਪਾਣੀ ਕਰਕੇ। ਪਾਣੀ ਦੇਖੋ ਸ਼ਿਵਲਿੰਗ ਦੇ ਉੱਪਰ ਸੀ ਨਿਕਲਦਾ ਗਿਆ।
ਮੰਦਰ ਦੇ ਵਿੱਚ ਜਾ ਕੇ ਦੇਖੋ, ਸ਼ਿਵਲਿੰਗ ਦੇ ਉੱਪਰ 'ਚ ਹੀ ਪਾਣੀ ਫਿਰਿਆ ਹੋਇਆ। ਇਸ ਵੇਲੇ ਪਾਣੀ ਥੋੜ੍ਹਾ ਜਿਹਾ ਘਟਣ ਕਰਕੇ ਪਾ- ਸ਼ਿਵਲਿੰਗ ਨਿੰਗਾ ਨਹੀਂ, ਉਹਦੇ ਉੱਪਰ 'ਚ ਹੀ ਪਾਣੀ ਫਿਰਦਾ ਸੀ। ਕਿਸੇ ਨੂੰ ਮੱਥਾ ਟੇਕਣ ਨੂੰ ਅੰਦਰ ਕਿਸੇ ਪਾਸੇ ਵੀ ਰਸਤਾ ਨਹੀਂ ਸੀਗਾ, ਨਾ ਗੁਰਦੁਆਰੇ ਨਾ ਮੰਦਰ, ਕੋਈ ਜਾ ਨਹੀਂ ਸਕਦਾ ਸੀਗਾ। ਦੇਖੋ, ਅਗਲਾ ਨਹਾ ਸਵੇਰੇ ਨਹਾ ਧੋ ਕੇ ਮੰਦਰ ਮੱਥਾ ਟੇਕਣ ਆਉਂਦਾ, ਗੁਰਦੁਆਰੇ ਮੱਥਾ ਟੇਕਣ ਆਉਂਦਾ, ਉਹ ਗੰਦੇ ਪਾਣੀ ਦੇ ਵਿੱਚ ਹੀ ਜਾ ਕੇ ਫੇਰ ਗੁਰਦੁਆਰੇ 'ਚ ਮੰਦਰ 'ਚ ਵੜੂਗਾ ਉਹੀ ਗੰਦੇ ਪੈਰ ਲੈ ਕੇ। ਤੁਸੀਂ ਦੱਸੋ, ਕੋਈ ਪ੍ਰਸ਼ਾਸਨ ਨੇ ਕਿਸੇ ਨੇ ਵੀ ਕੋਈ ਕੰਮ ਨਹੀਂ ਕੀਤਾ, ਕਿਸੇ ਨੇ ਕੋਈ ਸੁਣਵਾਈ ਨਹੀਂ ਹੋਈ ਸਾਡੇ ਪਿੰਡ ਦੀ। ਬਹੁਤ ਜਗ੍ਹਾ ਜਾ ਚੁੱਕੇ ਹਾਂ, ਇਸ ਵੇਲੇ ਕੋਈ ਇਸਦਾ ਹੱਲ ਨਹੀਂ ਹੈ, ਇਹਦਾ ਹੱਲ ਕਰਾਇਆ ਜਾਵੇ। ਹਾਂਜੀ ਹਾਂ, ਉਹ ਆਏ ਸੀਗੇ, ਉਹਨਾਂ ਨੇ ਮੋਟਰ ਚਲਵਾਤੀ। ਉਹ ਕਹਿੰਦੇ ਤੁਸੀਂ ਮੋਟਰ ਚਲਾਓ, ਜੇ ਕੋਈ ਦਿੱਕਤ ਆਊਗੀ ਸਾਨੂੰ ਫੋਨ ਕਰ ਦਿਓ, ਅਸੀਂ ਆਪੇ ਆਵਾਂਗੇ। ਇਸ ਕਰਕੇ ਮੋਟਰ ਚਲਾਈ ਹੋਈ ਆ ਵੀ ਹੁਣ ਪਾਣੀ ਨਿਕਲ ਰਿਹਾ।
ਤੁਹਾਨੂੰ ਲੱਗਦਾ ਵੀ ਸ਼ੱਕ ਆ ਵੀ ਦੁਬਾਰਾ ਬੰਦ ਕਰਵਾ ਸਕਦੇ ਨੇ ਮੋਟਰ?
ਇਸ ਵੇਲੇ ਉਹ ਕਹਿ ਕਹਿ ਰਹੇ ਨੇ ਜੀ ਹੁਣ ਅਸੀਂ ਵੀ ਦੁਬਾਰਾ ਆ ਕੇ ਕਰਾਂ ਸੁੱਚ ਕੱਟਣ ਲੱਗੇ ਆ ਮੋਟਰ ਦੀ।
ਤੇ ਪਹਿਰਾ ਦੋਗੇ ਬੈਠ ਕੇ ਤੁਸੀਂ ਇੱਥੇ ਪੂਰਾ?
ਇੱਥੇ ਪਿੰਡ ਦਊਗਾ ਹੀ ਸਾਰਾ ਪਹਿਰਾ। ਹਾਂ।
ਤੇ ਜਦੋਂ ਇਹ ਫਿਰ ਆਮ ਆਦਮੀ ਪਾਰਟੀ ਵਾਲੇ ਤੁਹਾਡੇ ਇੱਥੇ ਵੋਟਾਂ ਮੰਗਣ ਆਉਣਗੇ, ਫਿਰ ਕਿਸ ਤਰ੍ਹਾਂ?